ਜ਼ਰੂਰ ਸੁਣੋ ਜੀ 26 ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਨੰਬਰ 1, ਸਵੇਰ ਵੇਲੇ ਬਾਸੀ ਰੋਟੀ ਭਾਵ ਬੇਹੀ ਰੋਟੀ ਖਾਣ ਨਾਲ ਦੰਦਾਂ ਨੂੰ ਤੱਤਾ ਠੰਡਾ ਲੱਗਣੋਂ ਹਟ ਜਾਂਦਾ ਹੈ ਤੇ ਦੰਦ ਮਜ਼ਬੂਤ ਹੋ ਜਾਂਦੇ ਹਨ। ਨੰਬਰ 2, ਵਾਲਾਂ ਵਿੱਚ ਹਰ ਰੋਜ਼ ਕੰਘੀ ਨਾ ਕਰਨ ਨਾਲ ਵਾਲ ਝੜਨੇ ਸ਼ੁਰੂ ਹੋ ਜਾਂਦੇ ਹਨ। ਨੰਬਰ 3, ਲੱਕੜੀ ਦੀ ਅੱਗ ਜਾਣੀ ਕਿ ਚੁੱਲ੍ਹੇ 'ਤੇ ਬਣਿਆ ਹੋਇਆ ਖਾਣਾ ਸਰੀਰ ਲਈ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 4, ਜੋ ਲੋਕ ਰਾਤ ਨੂੰ ਕੱਚਾ ਪਿਆਜ਼ ਖਾਂਦੇ ਹਨ, ਇਹ ਉਹਨਾਂ ਦੀ ਸਿਹਤ ਲਈ ਬਹੁਤ ਹੀ ਗੁਣਕਾਰੀ ਹੁੰਦਾ ਹੈ। ਨੰਬਰ 5, ਲਸਣ ਦੇ ਰਸ ਵਿੱਚ ਨਮਕ ਪਾ ਕੇ ਪੀਣ ਨਾਲ ਪੇਟ ਦਰਦ ਦੂਰ ਹੋ ਜਾਂਦਾ ਹੈ। ਨੰਬਰ 6, ਘੁਮਿਆਰ ਦੁਆਰਾ ਭਾਂਡੇ ਬਣਾਉਣ ਲਈ ਵਰਤੀ ਜਾਂਦੀ ਮਿੱਟੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਸੋਜ ਵਾਲੀ ਜਗ੍ਹਾ 'ਤੇ ਲਾਉਣ ਨਾਲ ਸੋਜ ਠੀਕ ਹੋ ਜਾਂਦੀ ਹੈ। ਨੰਬਰ 7, ਸਵੇਰੇ ਨਾਸ਼ਤੇ ਤੋਂ ਬਾਅਦ ਥੋੜ੍ਹੀ ਜਿਹੀ ਅੰਜੀਰ ਖਾਣ ਨਾਲ ਲਕੋਰੀਆ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 8, ਕਾਲੇ ਅੰਗੂਰ ਪੇਟ ਦੀ ਸਫਾਈ ਕਰਦੇ ਹਨ। ਨੰਬਰ 9, ਨਿੰਬੂ ਦੀਆਂ ਪੱਤੀਆਂ ਨੂੰ ਕੁਚਲ ਕੇ ਭਾਵ ਮਿੱਧ ਕੇ ਸੁੰਘਣ ਦੇ ਨਾਲ ਸਿਰ ਦਰਦ ਠੀਕ ਹੋ ਜਾਂਦਾ ਹੈ। ਨੰਬਰ 10, ਕੋਈ ਜ਼ਹਿਰੀਲੀ ਚੀਜ਼ ਜੇਕਰ ਸਰੀਰ ਦੇ ਅੰਦਰ ਚਲੀ ਜਾਵੇ ਤਾਂ ਤੁਰੰਤ ਨਮਕ ਖਾ ਲਵੋ। ਅਜਿਹਾ ਕਰਨ ਦੇ ਨਾਲ ਉਸ ਜ਼ਹਿਰ ਦਾ ਅਸਰ ਘਟ ਜਾਵੇਗਾ। ਨੰਬਰ 11, 4-5 ਕਾਲੀਆਂ ਮਿਰਚਾਂ ਮੱਖਣ ਨਾਲ ਖਾਣ ਦੇ ਨਾਲ ਸੋਜ ਠੀਕ ਹੋ ਜਾਂਦੀ ਹੈ। ਨੰਬਰ 12, ਚਿਹਰੇ 'ਤੇ ਚੁਕੰਦਰ ਦਾ ਛਿਲਕਾ ਲਗਾਉਣ ਦੇ ਨਾਲ ਛਾਈਆਂ ਠੀਕ ਹੋ ਜਾਂਦੀਆਂ ਹਨ ਤੇ ਚਿਹਰੇ 'ਤੇ ਸੁੰਦਰਤਾ ਵੀ ਆਉਂਦੀ ਹੈ। ਨੰਬਰ 13, ਜਿਹੜੇ ਲੋਕਾਂ ਨੂੰ ਰਾਤ ਨੂੰ ਲੇਟ ਸੌਣ ਦੀ ਆਦਤ ਹੈ, ਉਹਨਾਂ ਲੋਕਾਂ ਦੀਆਂ ਲੱਤਾਂ ਤੇ ਅੱਖਾਂ ਜਲਦੀ ਕਮਜ਼ੋਰੀ ਮਹਿਸੂਸ ਕਰਨ ਲੱਗ ਜਾਂਦੀਆਂ ਹਨ। ਨੰਬਰ 14, ਜੇਕਰ ਤੁਹਾਡਾ ਬੱਚਾ ਮਿੱਟੀ ਖਾਂਦਾ ਹੈ ਤਾਂ ਉਸ ਨੂੰ ਕੇਲਾ ਤੇ ਸ਼ਹਿਦ ਦੋਵੇਂ ਮਿਲਾ ਕੇ ਖਾਣ ਨੂੰ ਦੇਵੋ। ਅਜਿਹਾ ਕਰਨ ਦੇ ਨਾਲ ਬੱਚਾ ਮਿੱਟੀ ਖਾਣੋਂ ਹਟ ਜਾਵੇਗਾ। ਨੰਬਰ 15, ਪਾਨ ਦੇ ਪੱਤਿਆਂ ਦਾ ਰਸ ਅੱਖਾਂ ਵਿੱਚ ਲਗਾਉਣ ਦੇ ਨਾਲ ਅੱਖਾਂ ਦੀ ਲਾਲੀ ਖਤਮ ਹੋ ਜਾਂਦੀ ਹੈ। ਨੰਬਰ 16, ਬੁੱਲ੍ਹਾਂ ਦਾ ਸੁੱਜ ਜਾਣਾ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੈ। ਨੰਬਰ 17, ਖਾਣੇ ਵਿੱਚ ਲਸਣ ਅਤੇ ਅੰਜੀਰ ਬਰਾਬਰ ਮਾਤਰਾ ਵਿੱਚ ਪਾ ਕੇ 2 ਮਹੀਨਿਆਂ ਤੱਕ ਖਾਣ ਨਾਲ ਗੋਡਿਆਂ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 18, 10 ਗ੍ਰਾਮ ਪੀਸੀ ਹੋਈ ਸੌਂਫ ਨੂੰ ਘਿਓ ਵਿੱਚ ਮਿਲਾ ਕੇ ਖਾਣ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ 19, ਰਸੋਈ ਦੀ ਸੈਲਫ ਵਾਲੇ ਪੋਚੇ ਨੂੰ ਸੈਲਫ ਸਾਫ਼ ਕਰਨ ਤੋਂ ਬਾਅਦ ਗਰਮ ਪਾਣੀ ਨਾਲ ਧੋ ਕੇ ਧੁੱਪ ਵਿੱਚ ਸੁਕਾਓ। ਅਜਿਹਾ ਕਰਨ ਨਾਲ ਉਸ ਵਿੱਚੋਂ ਸਾਰੀ ਚਿਕਨਾਈ ਦੂਰ ਹੋ ਜਾਵੇਗੀ। ਨੰਬਰ 20, ਜਦੋਂ ਤੁਸੀਂ ਸਰਦੀਆਂ ਵਿੱਚ ਚਾਹ ਬਣਾਉਂਦੇ ਹੋ ਤਾਂ ਚਾਹ ਵਿੱਚ ਤੁਸੀਂ ਇਲਾਇਚੀ, ਲੌਂਗ, ਅਦਰਕ ਆਦਿ ਪਾਉਂਦੇ ਹੋ। ਉਸੇ ਤਰ੍ਹਾਂ ਹੀ ਗਰਮੀਆਂ ਵਿੱਚ ਤੁਸੀਂ ਚਾਹ ਵਿੱਚ ਸੌਂਫ ਪਾ ਸਕਦੇ ਹੋ, ਜੋ ਕਿ ਹਾਜ਼ਮੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ।
ਨੰਬਰ 21, ਬੈੱਡਰੂਮ ਵਿੱਚੋਂ ਵਧੀਆ ਖੁਸ਼ਬੂ ਆਵੇ, ਇਸ ਲਈ ਤੁਸੀਂ ਆਪਣੇ ਕਮਰੇ ਵਿੱਚ ਏਅਰ ਫਰੈਸ਼ਨਰ ਪਾਕਟ ਦੀ ਡੱਬੀ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਰੂਮ ਸਪਰੇਅ ਵੀ ਵਰਤ ਸਕਦੇ ਹੋ। ਨੰਬਰ 22, ਵਾਧੂ ਕੱਪੜੇ ਨੂੰ ਇਕੱਠੇ ਕਰਕੇ ਰੱਖਣ ਲਈ ਤੁਸੀਂ ਲਿਫਾਫੇ ਬੈਗਾਂ ਤੋਂ ਇਲਾਵਾ ਵਾਧੂ ਪਏ ਖਾਲੀ ਸਿਰਹਾਣਿਆਂ ਵਿੱਚ ਵੀ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਨੰਬਰ 23, ਬੈੱਡਾਂ ਵਿੱਚੋਂ ਮਿੱਟੀ ਘੱਟਾ ਸਾਫ਼ ਕਰਨ ਲਈ ਸਭ ਤੋਂ ਪਹਿਲਾਂ ਬੈੱਡਾਂ ਵਿੱਚ ਸੁੱਕਾ ਕੱਪੜਾ ਫੇਰ ਕੇ ਮੋਟੀ-ਮੋਟੀ ਮਿੱਟੀ ਕੱਢ ਦਿਓ। ਫਿਰ ਬੈੱਡਾਂ ਵਿੱਚ ਸਿੱਲ੍ਹਾ ਕੱਪੜਾ ਫੇਰ ਕੇ ਉਹਨਾਂ ਨੂੰ ਵਿੱਚੋਂ ਸਾਫ਼ ਕਰ ਦੇਵੋ ਤੇ ਫਿਰ 4-5 ਘੰਟੇ ਹਵਾ ਲਵਾ ਕੇ ਕੱਪੜੇ ਬੈੱਡਾਂ ਵਿੱਚ ਰੱਖ ਦੇਵੋ। ਨੰਬਰ 24, ਚਿੱਬੜਾਂ ਦੀ ਚਟਨੀ ਨੂੰ ਜ਼ਿਆਦਾ ਸਵਾਦ ਬਣਾਉਣ ਲਈ ਉਸ ਵਿੱਚ ਹਮੇਸ਼ਾ ਲਾਲ ਸਾਬਤੀ ਮਿਰਚ, ਸੁੱਕੀ ਜਾਂ ਰਸ ਵਾਲੀ ਦੀ ਵਰਤੋਂ ਕਰੋ। ਨੰਬਰ 25, ਬਾਥਰੂਮ ਵਿੱਚ ਵਰਤਣ ਵਾਲੀ ਬਾਲਟੀ ਜਾਂ ਟੱਬ ਨੂੰ ਹਫ਼ਤੇ ਵਿੱਚ ਇੱਕ ਵਾਰ ਕਿਸੇ ਵੀ ਸਕਰਬ ਬਰੱਸ਼ ਨਾਲ ਜ਼ਰੂਰ ਸਾਫ਼ ਕਰੋ। ਅਜਿਹਾ ਕਰਨ ਦੇ ਨਾਲ ਉਸ ਉੱਤੇ ਜ਼ਿਆਦਾ ਚਿਕਨਾਈ ਨਹੀਂ ਜੰਮੇਗੀ। ਨੰਬਰ 26, ਬੱਚਿਆਂ ਦੀਆਂ ਖੇਡਾਂ ਨੂੰ ਹਮੇਸ਼ਾ ਕਿਸੇ ਵੱਡੀ ਟੋਕਰੀ ਜਾਂ ਬਕਸੇ ਵਿੱਚ ਇਕੱਠੀਆਂ ਕਰਕੇ ਹੀ ਰੱਖੋ ਤਾਂ ਜੋ ਘਰ ਵਿੱਚ ਸਫਾਈ ਰਹਿ ਸਕੇ। ਤੁਸੀਂ ਧੋਣ ਵਾਲੇ ਕੱਪੜੇ ਜਿਸ ਬਾਸਕਟ ਵਿੱਚ ਪਾਉਂਦੇ ਹੋ, ਉਸ ਵਿੱਚ ਵੀ ਬੱਚਿਆਂ ਦੀਆਂ ਖੇਡਾਂ ਪਾ ਕੇ ਰੱਖ ਸਕਦੇ ਹੋ। ਅਜਿਹਾ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੀਆਂ ਖੇਡਾਂ ਕਦੇ ਵੀ ਇੱਧਰ ਉੱਧਰ ਖਿਲਰਨਗੀਆਂ ਨਹੀਂ ਤੇ ਨਾ ਹੀ ਛੇਤੀ ਟੁੱਟਣਗੀਆਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।